ਕੋਈ ਵੀ ਇਨਸਾਨ ਜਿਹੜਾ ਨਸ਼ੇ ਕਰਦਾ ਹੈ ਤਾਂ ਉਹਨੂੰ ਤੁਸੀਂ ਨਸ਼ੇ ਤੋਂ ਬਚਾ ਸਕਦੇ ਹੋ। ਨਸ਼ਾ ਛਡਾਉਣਾ ਬਹੁਤ ਅਗਲੀ ਪੈੜ ਆ ਜਾਂਦੀ ਆ।
ਬਹੁਤ ਵਾਰ ਹੁੰਦਾ ਜੀ ਕਿ ਨਸ਼ਾ ਛੱਡਦੇ ਛਡਾਉਂਦਿਆਂ ਕਈ ਵਾਰ ਹੁੰਦਾ ਘਰ ਗ੍ਰਸਤੀ ਵੀ ਢਹਿ ਢੇਰੀ ਹੋ ਜਾਂਦੀ ਹੈ। ਉਹਦਾ ਮਾਮਲਾ ਕਿਵੇਂ ਸੈੱਟ ਰੱਖਿਆ ਜਾਵੇ?
ਹੱਥ ਨਾਲ ਮਾਰੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਕਿਸੇ ਨਾਲ ਕੋਈ ਮਤਭੇਦ ਸੀਗੇ, ਦਿਮਾਗੀ ਕੋਈ ਲੋੜ ਸੀਗਾ, ਉਹਦੇ ਚੱਸ ਦੇ ਵਿੱਚ ਆ ਕੇ ਆਪਾਂ ਪਹਿਲੇ ਦਿਨ ਮਾੜੀ ਜਿਹੀ ਫੀਮ ਖਾ ਲਈ, ਚਿੱਟਾ ਲਾ ਲਿਆ, ਡੋਡੇ ਖਾ ਲਏ, ਭੁੱਕੀ ਖਾ ਲਈ, ਦਾਰੂ ਪੀ ਲਈ, ਸਮੈਕ ਲਾ ਲਈ। ਤੇ ਘਰ ਗ੍ਰਸਤੀ ਨੂੰ ਲੈ ਕੇ ਦਿੱਕਤਾਂ ਨੇ ਜਾਂ ਨਸ਼ੇ ਛਡਾਉਣ ਦੇ ਵਿੱਚ ਦਿੱਕਤ ਆਉਂਦੀਆਂ ਨੇ, ਉਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਦਾ ਰੂਲ ਇਹ ਹੈ ਵੀ ਤੁਹਾਨੂੰ ਘਰ ਗ੍ਰਸਤੀ ਦੇ ਵਿੱਚ ਐਕਟਿਵ ਹੋਣਾ ਪੈਣਾ।
ਸਾਡੀ ਸਰਕਾਰ ਵਾਸਤੇ, ਸਾਡੇ ਪਰਿਵਾਰਾਂ ਵਾਸਤੇ ਕਿ ਬੱਚਿਆਂ ਨੂੰ ਨਸ਼ੇ ਤੋਂ ਕਿਵੇਂ ਬਚਾਇਆ ਜਾਵੇ ਔਰ ਕਿਵੇਂ ਉਹਨਾਂ ਨੂੰ ਦੂਰ ਰੱਖਿਆ ਜਾਵੇ।
15 ਮਿੰਟ ਦੇ ਵਿੱਚ ਹੀ ਬੈਠੇ ਬੈਠਿਆਂ ਨੂੰ ਮਹਾਰਾਜਾ ਸ਼ਾਹੀ ਸ਼ਰਬਤ ਪਿਆਇਆ। ਮੈਂ ਕਿਹਾ ਹੁਣ ਇਹ ਕੰਮ ਕਰਦੀ ਤੁਹਾਡੇ ਲਿਵਰ ਦੇ ਉੱਤੇ, ਪੇਟ।
ਮਹਾਰਾਜਾ ਸ਼ਾਹੀ ਸ਼ਰਬਤ
ਜਿਹੜਾ ਆਹ ਮਹਾਰਾਜਾ ਸ਼ਾਹੀ ਸ਼ਰਬਤ, ਇਹ ਅਸੀਂ ਡੀ ਐਡਿਕਸ਼ਨ ਦੇ ਵਿੱਚ ਵੀ ਦਿੰਦੇ ਆ, ਘਰ ਗ੍ਰਸਤੀ ਦੀ ਦਿੱਕਤਾਂ ਦੇ ਵਿੱਚ ਵੀ ਦਿੰਦੇ ਆ। ਅਕਸਰ ਲੋਕ ਘਰ ਗ੍ਰਸਤੀ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਬੜੇ ਨੌਜਵਾਨ ਨੇ ਜਿਨ੍ਹਾਂ ਨੇ ਅਫੀਮ ਖਾਧੀ ਜਾਂ ਚਿੱਟਾ ਲਾਇਆ ਵੀ ਨਹੀਂ ਮੇਰੀ ਗ੍ਰਸਤੀ ਜੀਵਨ ਦੇ ਵਿੱਚ ਤਾਕਤ ਹੈ ਨਹੀਂ ਗੀ। ਕਿਸੇ ਵੈਸੀ ਕਿਸੇ ਚੰਗੇ ਵੈਲੀ ਨੇ ਸਲਾਹ ਦੇਤੀ ਵੀ ਮਾੜੀ ਮਾੜੀ ਫੀਮ ਖਾਣੀ ਸ਼ੁਰੂ ਕਰ ਦੇ। ਹੁਣ ਹਾਲਾਤ ਕੀ ਨੇ ਵੀ ਜੇ ਪਹਿਲਾਂ ਛੋਟੀ ਗੋਲੀ ਖਾਂਦੇ ਸੀਗੇ ਤਾਂ ਉਦੋਂ ਤਾਂ ਸਾਨੂੰ ਲੱਗਦਾ ਸੀ ਵੀ ਸਾਡੇ ਅੰਦਰ ਪਾਵਰ ਬਣ ਗਈ। ਹੁਣ ਸਾਡੇ ਹਾਲਾਤ ਇਹ ਨੇ ਵੀ ਜੇ ਅਸੀਂ ਛੋਟੀ ਗੋਲੀ ਛੱਡੋ, ਪੂਰਾ ਵੱਡਾ ਬੰਟਾ ਵੀ ਖਾ ਲਈਏ ਤਾਂ ਵੀ ਸਾਡੇ ਅੰਦਰ ਸੁਸਤੀ ਰਹਿੰਦੀ ਆ, ਕੋਈ ਤਾਕਤ ਨਹੀਂ ਆਉਂਦੀ ਹੈਗੀ।
ਹੂੰ ਹੂੰ
ਤੁਹਾਨੂੰ ਦਵਾਈ ਤਾਂ ਅਸੀਂ ਦੇਵਾਂਗੇ 15 ਦਿਨ ਦੀ, ਰਿਜ਼ਲਟ ਤੁਹਾਨੂੰ 15 ਦਿਨ 'ਚ ਮਿਲ ਜੂਗਾ, ਚਾਹੇ ਨਸ਼ਾ ਛਡਾਉਣ ਦਾ ਹੋਵੇ, ਚਾਹੇ ਤੁਹਾਨੂੰ ਗ੍ਰਸਤੀ ਜੀਵਨ ਦੇ ਵਿੱਚ ਤਾਕਤ ਦਾ ਹੋਵੇ, ਲਿਵਰ ਦੀ ਕੋਈ ਦਿੱਕਤ ਹੋਵੇ, ਕੋਲੇਸਟ੍ਰੋਲ ਦੀ ਕੋਈ ਦਿੱਕਤ ਹੋਵੇ, ਡਾਇਬਟੀਜ਼ ਕਿਸੇ ਬੰਦੇ ਨੂੰ ਹੋਵੇ, ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਅਸੀਂ ਕਹਿੰਦੇ ਵੀ ਰਿਜ਼ਲਟ ਤਾਂ ਤੁਹਾਨੂੰ ਮਿਲੂਗਾ।
ਛੋਟੀਆਂ ਛੋਟੀਆਂ ਗੱਲਾਂ ਸਾਡੇ ਘਰਾਂ ਨੂੰ ਬਰਬਾਦ ਕਰ ਦਿੰਦੀਆਂ ਨੇ, ਪਰਿਵਾਰਾਂ ਦੇ ਪਰਿਵਾਰ ਉਜਾੜ ਦਿੰਦੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਅਜਿਹੀ ਦਿੱਕਤ, ਅਜਿਹੀ ਪਰੇਸ਼ਾਨੀ ਇਸ ਵੇਲੇ ਬਹੁਤ ਜ਼ਿਆਦਾ ਚੱਲ ਰਹੀ ਹੈ ਜਿਸ ਨੇ ਘਰਾਂ ਦੇ ਘਰ ਉਜਾੜ ਦਿੱਤੇ ਨੇ। ਲੋਕਾਂ ਦੀ ਅਸੀਂ ਕਹਿ ਲਈਏ ਕਿ ਇਸ ਤਰ੍ਹਾਂ ਦੀਆਂ ਆਦਤਾਂ ਉਹਨਾਂ ਨੂੰ ਬਹੁਤ ਵੱਡੀ ਕੀਮਤ ਅਦਾ ਕਰਕੇ ਫਿਰ ਚੁਕਾਉਣੀਆਂ ਪੈਂਦੀਆਂ ਨੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਅੱਜ ਗੱਲਬਾਤ ਹੋਣ ਵਾਲੀ ਹੈ ਉਸ ਆਦਤ ਦੇ ਬਾਬਤ ਜਿਸ ਆਦਤ ਨੂੰ ਛੁਡਾਉਣ ਲਈ punjab ਸਰਕਾਰ ਨੇ ਵੀ ਯੁੱਧ ਵਿੱਢਿਆ ਹੋਇਆ। ਬਹੁਤ ਬਹੁਤ ਸਵਾਗਤ ਹੈ ਯੋਧਾ ਜੀ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਫਾਰੂਕੀ ਜੀ, ਤੇ ਜਿੰਨੇ ਵੀ ਦਰਸ਼ਕ ਵੀਡੀਓ ਵੇਖ ਰਹੇ ਹੋ, ਉਮੀਦ ਕਰਦਾ ਸਾਰੇ ਨਸ਼ਿਆਂ ਤੋਂ ਬਚੇ ਹੋਵੋਗੇ ਤੇ ਘਰ ਗ੍ਰਸਤੀ ਤੁਹਾਡੀ ਬਹੁਤ ਤੰਦਰੁਸਤੀ ਦੇ ਨਾਲ ਬਤੀਤ ਹੋ ਰਹੀ ਹੋਊਗੀ।
ਤੁਸੀਂ ਬੜੇ ਈਜ਼ੀਲੀ ਕਹਿਤਾ ਕਿ ਨਸ਼ਿਆਂ ਤੋਂ ਬਚੇ ਹੋਏ ਹੋਣਗੇ। ਇਸ ਵੇਲੇ ਜੇਕਰ ਸਭ ਤੋਂ ਵੱਡਾ ਟਾਸਕ ਸਾਡੀ ਸਰਕਾਰ ਵਾਸਤੇ, ਸਾਡੇ ਪਰਿਵਾਰਾਂ ਵਾਸਤੇ ਔਰ ਖਾਸ ਕਰਕੇ ਸਾਡੇ ਮੁਲਕ ਦੀ ਫੋਰਸ ਵਾਸਤੇ ਉਹ ਹੈ ਕਿ ਬੱਚਿਆਂ ਨੂੰ ਨਸ਼ੇ ਤੋਂ ਕਿਵੇਂ ਬਚਾਇਆ ਜਾਵੇ ਔਰ ਕਿਵੇਂ ਉਹਨਾਂ ਨੂੰ ਦੂਰ ਰੱਖਿਆ ਜਾਵੇ।
ਫਰੂਕੀ ਜੀ, ਜਿਹੜੀ ਆਪਾਂ ਇੱਕ ਕਹਾਵਤ ਸੁਣਦੇ ਆ ਵੀ ਹੱਥ ਨਾਲ ਮਾਰੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ, ਤਾਂ ਇਸੇ ਤਰ੍ਹਾਂ ਦੇ ਹਾਲਾਤ ਜਿਹੜੇ ਸਾਡੇ ਨੌਜਵਾਨ, ਜਿਹੜੇ ਸਾਡੇ ਵੀਰ ਭਰਾ ਜਾਂ ਭੈਣਾਂ ਵੀ ਕਈ ਵਾਰੀ ਅਸੀਂ ਦੇਖਦੇ ਹਾਂ ਅਤੇ ਅਸੀਂ ਉਹ ਪ੍ਰੈਕਟਿਸ ਦੇ ਵਿੱਚ ਬੜੇ ਹੈਰਾਨ ਹੁੰਦੇ ਆ ਵੀ ਛੋਟੀ ਜਿਹੀ ਗੱਲ ਸੀਗੀ, ਕਿਸੇ ਨਾਲ ਕੋਈ ਮਤਭੇਦ ਸੀਗੇ, ਦਿਮਾਗੀ ਕੋਈ ਲੋੜ ਸੀਗਾ, ਉਹਦੇ ਚੱਸ ਦੇ ਵਿੱਚ ਆ ਕੇ ਆਪਾਂ ਪਹਿਲੇ ਦਿਨ ਮਾੜੀ ਜਿਹੀ ਅਫੀਮ ਖਾ ਲਈ, ਚਿੱਟਾ ਲਾ ਲਿਆ, ਡੋਡੇ ਖਾ ਲਏ, ਭੁੱਕੀ ਖਾ ਲਈ, ਦਾਰੂ ਪੀ ਲਈ, ਸਮੈਕ ਲਾ ਲਈ, ਕਿਸੇ ਵੀ ਪ੍ਰਕਾਰ ਦਾ ਆਪਾਂ ਨਸ਼ਾ ਕੀਤਾ, ਉਹ 5-10 ਮਿੰਟ ਤੱਕ ਤਾਂ ਸਾਨੂੰ ਲੱਗਿਆ ਵੀ ਬਹੁਤ ਵਧੀਆ ਹੋ ਗਿਆ। ਚਾਹੇ ਕੋਈ ਨੌਜਵਾਨ ਜਿਹੜੇ ਕਾਲਜ ਦੇ ਵਿੱਚ ਪੜ੍ਹਦੇ ਨੇ, ਉਹ ਕਹਿੰਦੇ ਵੈਸੇ ਹੀ ਅਸੀਂ ਸ਼ੌਂਕੀਆ ਤੌਰ 'ਤੇ ਅਸੀਂ ਕੀਤਾ। ਹੁਣ ਉਹ ਹੱਥ ਨਾਲ ਗੰਢ ਵੱਜੀ ਆ ਔਰ ਤੁਸੀਂ ਯਕੀਨ ਮੰਨੋ ਉਹ ਜਿਹੜੀ ਗੰਢ ਵੱਜ ਗਈ ਉਹ ਹੱਥ ਨਾਲ ਵਾਪਸ ਖੁੱਲ੍ਹਦੀ ਹੈ ਨਹੀਂ ਗੀ। ਅਤੇ ਉਹਦੇ ਵਿੱਚ ਬੜੀ ਵਾਰੀ ਇਹ ਹੋ ਜਾਂਦਾ ਵੀ ਹੱਥ ਨਾਲ ਮਾਰੀ ਹੋਈ ਗੰਢ ਨੂੰ ਘਰ ਦੇ ਖੋਲ੍ਹਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਕਿਤੇ ਨਾ ਕਿਤੇ ਲਿਫਾਫਾ ਹੀ ਪਾੜ ਬੈਠਦੇ ਆ, ਜਿਹਦੇ ਕਰਕੇ ਉਹ ਪਰਿਵਾਰ ਤੋਂ ਬੱਚਾ ਬਹੁਤ ਦੂਰ ਹੋ ਜਾਂਦਾ ਔਰ ਪਰਿਵਾਰ ਦੀ ਕੋਈ ਵੀ ਸਮਝਾਈ ਹੋਈ ਗੱਲ ਉਹਨੂੰ ਸਮਝ ਹੀ ਨਹੀਂ ਲੱਗਦੀ। ਉਹਨੂੰ ਬੱਚੇ ਨੂੰ ਬਹੁਤ ਲੋਕ ਸਮਝਾਉਂਦੇ ਆ ਵੀ ਤੂੰ ਨਸ਼ੇੜੀ ਹੋ ਗਿਆ, ਤੂੰ ਬਚ ਜਾ, ਤੇਰਾ ਬੱਚੇ ਨੇ। ਬਹੁਤ ਸਾਰੇ ਇਸ ਤਰ੍ਹਾਂ ਦੇ ਨੌਜਵਾਨ ਨੇ ਜਿਨ੍ਹਾਂ ਦਾ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਉਹ ਇਸ ਲਾਈਨ ਦੇ ਵਿੱਚ ਪੈ ਗਏ। ਹੁਣ ਉਹਨਾਂ ਦੇ ਛੋਟੇ ਛੋਟੇ ਗੁੜੀਆਂ ਨੇ ਘਰੇ ਦੇ ਵਿੱਚ ਅਤੇ ਨਾਲ ਨਾਲ ਉਹਨਾਂ ਦੀ ਵਾਈਫ ਬਹੁਤ ਕੁੜ੍ਹਦੀ ਆ, ਡੇਲੀ ਕੁੜ੍ਹਦੀ ਆ ਵੀ ਯਾਰ ਮੇਰਾ ਖਸਮ ਆ, ਜਿਹੜਾ ਮੇਰਾ ਹਸਬੈਂਡ ਆ, ਜਾਂ ਜਿਹੜਾ ਮੇਰਾ ਸੁਹਾਗ ਆ, ਜਿਹਦੇ ਸਹਾਰੇ ਅਸੀਂ ਸਾਰੀ ਘਰ ਗ੍ਰਸਤੀ ਚਲਾਉਣੀ ਸੀ, ਜਦੋਂ ਸਾਡਾ ਉਹੀ ਬੰਦਾ ਨਸ਼ੇਈ ਹੋ ਗਿਆ ਅਤੇ ਸਾਰਾ ਘਰ ਦੀ ਸੇਵਿੰਗ ਸਾਡੀ ਉੱਜੜਨ ਲੱਗ ਗਈ, ਰੁਪਈਆ ਇੱਕ ਘਰੇ ਜੁੜਦਾ ਨਹੀਂ ਸਾਡੇ। ਉਹ ਜਦੋਂ ਸਾਡੇ ਕੋਲੇ ਆਉਂਦੇ ਆ, ਅਸੀਂ ਉਹਨਾਂ ਦੇ ਵਿੱਚ ਇੱਕੋ ਹੀ ਦੇਖਦੇ ਹਾਂ ਵੀ ਉਹ ਇੱਕ ਤਰਾਸਦੀ ਦਾ ਸ਼ਿਕਾਰ ਹੋ ਗਏ, ਇੱਕ ਬਹੁਤ ਖਤਰਨਾਕ, ਆਪਾਂ ਇੱਕ ਗੱਲ ਸਮਝ ਸਕਦੇ ਹਾਂ ਵੀ ਇੱਕ ਬਹੁਤ ਉਹਨਾਂ ਦੇ ਘਰ ਦੇ ਉੱਤੇ ਇੱਕ ਕਰੋਪ ਆ ਗਿਆ, ਜਿਹਦੇ ਕਰਕੇ ਉਹ ਬਿਲਕੁਲ ਟੁੱਟ ਗਏ ਨੇ, ਹੌਸਲਾ ਬਿਲਕੁਲ ਟੁੱਟ ਗਿਆ ਵਾ। ਜਿਹੜਾ ਬੰਦਾ ਨਸ਼ਾ ਕਰ ਰਿਹਾ ਉਹ ਕਹਿੰਦਾ ਕਾਟੋ ਫੁੱਲਾਂ 'ਤੇ ਆ, ਹੁਣ ਇਕੱਲੀ ਉਹਦੀ ਕਾਟੋ ਫੁੱਲਾਂ 'ਤੇ ਆ, ਬਾਕੀ ਸਾਰੇ ਵਿਚਾਰੇ ਜਿਵੇਂ ਆਪਾਂ ਸਮਝੋ ਵੀ ਮੂਲੀ ਧਰਤੀ ਥੱਲੇ ਉੱਗਦੀ ਆ, ਉਹਨਾਂ ਦੇ ਉਹ ਹਾਲਾਤ ਨੇ ਵੀ ਉਹ ਧਰਤੀ ਦੇ ਉੱਤੇ ਵੀ ਨਹੀਂ ਹੈਗੇ। ਉਹ ਕਹਿੰਦੇ ਸਾਡੇ ਸਿਰ 'ਤੇ ਕਰਜ਼ਾ ਹੀ ਇੰਨਾ ਵੀ ਜੇ ਅਸੀਂ ਅੱਜ ਉੱਗਣਾ ਵੀ ਚਾਹੀਏ ਤਾਂ ਤਕਰੀਬਨ 10 ਸਾਲ 20 ਸਾਲ ਤਾਂ ਸਾਨੂੰ ਕਰਜ਼ਾ ਲਾਹੁਣ ਦੇ ਵਿੱਚ ਲੱਗ ਜਾਣਗੇ।
ਜੀ।
ਬਹੁਤ ਸਾਰੇ ਨੌਜਵਾਨ ਨੇ ਜਿਹੜੇ ਕਰਜ਼ੇ ਤੋਂ ਬਚੇ ਹੋਏ ਨੇ ਔਰ ਉਹਨਾਂ ਨੂੰ ਲੱਗਦਾ ਵੀ ਯਾਰ ਅਸੀਂ ਬਚ ਜਾਈਏ। ਬਹੁਤ ਵਾਰੀ ਮੈਂ ਇੱਕ ਤੁਹਾਨੂੰ 100% ਬਚਿਆ ਜਾ ਸਕਦਾ, ਸਿਰਫ ਇੱਕੋ ਹੀ ਗੱਲ ਹੈ ਵੀ ਨਸ਼ਾ ਛੱਡਿਆ ਨਹੀਂ ਜਾ ਸਕਦਾ, ਸਿਰਫ ਬਚਿਆ ਹੀ ਜਾ ਸਕਦਾ।
ਬਚਿਆ ਜਾ ਸਕਦਾ? ਠੀਕ ਹੈ
ਬੜੀ ਸੋਹਣੀ ਆਪਾਂ ਇੱਕ ਵਾਰੀ ਅੱਗੇ ਜ਼ਿਕਰ ਕੀਤਾ ਸੀਗਾ ਗੱਲ ਦਾ ਵੀ ਕੋਈ ਵੀ ਇਨਸਾਨ ਜਿਹੜਾ ਨਸ਼ੇ ਕਰਦਾ ਹੈ ਤਾਂ ਉਹਨੂੰ ਤੁਸੀਂ ਨਸ਼ੇ ਤੋਂ ਬਚਾ ਸਕਦੇ ਹੋ, ਨਸ਼ਾ ਛਡਾਉਣਾ ਬਹੁਤ ਅਗਲੀ ਪੈੜ ਆ ਜਾਂਦੀ ਆ ਔਰ ਉਹਦੇ ਵਿੱਚ ਤੁਹਾਨੂੰ ਦੋ ਪਾਰਟੀਆਂ ਦੇ ਐਗਰੀਮੈਂਟ ਚਾਹੀਦੇ ਆ ਵੀ ਹਾਂਜੀ ਅੱਜ ਤੋਂ ਬਾਅਦ ਜੀਭ 'ਤੇ ਨਸ਼ਾ ਨਹੀਂ ਜਾਊਗਾ।
ਜੀ। ਠੀਕ ਹੈ, ਠੀਕ ਹੈ।
ਹੁਣ ਸਾਡੇ ਕੋਲੇ ਪੇਸ਼ੈਂਟ ਆਉਂਦੇ ਆ ਫਰੂਕੀ ਜੀ, ਜਿਹੜੇ ਕਹਿੰਦੇ ਜੀ ਅਸੀਂ ਨਸ਼ਾ ਬਹੁਤ ਕਰਦੇ ਹਾਂ, ਸ਼ੁਰੂ ਕੀਤਾ ਸੀ ਥੋੜ੍ਹੀ ਜਿਹੀ ਡੋਜ਼ ਤੋਂ, ਤੇ ਤੁਸੀਂ ਯਕੀਨ ਮੰਨੋ 45 ਦਿਨਾਂ ਦੇ ਵਿੱਚ ਵਿੱਚ ਅਸੀਂ ਉਹਨਾਂ ਨੂੰ ਕਹਿੰਦੇ ਤੁਸੀਂ ਡੋਪ ਟੈਸਟ ਕਰਾਓ ਜੀ, ਤੁਸੀਂ ਬਿਲਕੁਲ ਸਾਡੇ ਬੰਨਿਓ ਵਿਹਲੇ ਹੋ। ਸਿਰਫ ਇੱਕੋ ਇੱਕ ਚੀਜ਼ ਦੀ ਲੋੜ ਹੁੰਦੀ ਹੈ, ਉਹ ਹੈਗਾ ਵੀ ਤੁਹਾਡਾ ਹੌਸਲਾ ਤੇ ਤੁਹਾਡਾ ਮੈਂਟਲੀ ਸਾਈਕੋਲੋਜੀਕਲੀ ਤੁਸੀਂ ਪ੍ਰਿਪੇਅਰਡ ਹੋਵੋ ਤੇ ਬਾਕੀ ਸਭ ਕੁਝ ਤੁਹਾਡਾ ਪੋਸੀਬਲ ਹੈ।
ਜੀ ਜੀ। ਅੱਛਾ, ਬਹੁਤ ਵਾਰ ਹੁੰਦਾ ਜੀ ਕਿ ਨਸ਼ਾ ਛੱਡਦੇ ਛਡਾਉਂਦਿਆਂ ਕਈ ਵਾਰ ਹੁੰਦਾ ਘਰ ਗ੍ਰਸਤੀ ਵੀ ਢਹਿ ਢੇਰੀ ਹੋ ਜਾਂਦੀ ਹੈ, ਉਹਦਾ ਮਾਮਲਾ ਕਿਵੇਂ ਸੈੱਟ ਰੱਖਿਆ ਜਾਵੇ, ਕਿਸ ਤਰੀਕੇ ਨਾਲ ਦਿੱਕਤ ਪਰੇਸ਼ਾਨੀ ਦੂਰ ਹੋਵੇ?
ਬਹੁਤ ਖੂਬਸੂਰਤ ਤੁਸੀਂ ਸਵਾਲ ਪੁੱਛਿਆ ਫਰੂਕੀ ਜੀ, ਔਰ ਇਹ ਉਹਨਾਂ ਲੋਕਾਂ ਦੀ ਤੁਸੀਂ ਉਹ ਨਬਜ ਫੜੀ ਆ ਜਿਹੜੇ ਲੋਕ ਨਸ਼ੇ ਦੇ ਮੁਰੀਦ ਹੋ ਗਏ ਔਰ ਉਹਦੇ ਕਾਰਨ ਅੱਜ ਦੀ ਡੇਟ ਦੇ ਵਿੱਚ ਉਹ ਘਰ ਗ੍ਰਸਤੀ ਬੰਨਿਓ ਵੀ ਤੰਗ ਨੇ। ਅਕਸਰ ਲੋਕ ਘਰ ਗ੍ਰਸਤੀ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਬੜੇ ਨੌਜਵਾਨ ਨੇ ਜਿਨ੍ਹਾਂ ਨੇ ਅਫੀਮ ਖਾਧੀ ਜਾਂ ਚਿੱਟਾ ਲਾਇਆ ਵੀ ਨਹੀਂ ਮੇਰੀ ਗ੍ਰਸਤੀ ਜੀਵਨ ਦੇ ਵਿੱਚ ਤਾਕਤ ਹੈ ਨਹੀਂ ਗੀ, ਮੈਨ ਪਾਵਰ ਬੰਦੇ ਦੀ ਜਿਹੜੀ ਮਰਦਾਨਾ ਤਾਕਤ ਆ ਵੀ ਮੇਰੇ 'ਚ ਉਹ 'ਚ ਕਮੀ ਲੱਗਦੀ ਆ। ਕਿਸੇ ਵੈਸੀ ਕਿਸੇ ਚੰਗੇ ਵੈਲੀ ਨੇ ਸਲਾਹ ਦੇਤੀ ਵੀ ਮਾੜੀ ਮਾੜੀ ਅਫੀਮ ਖਾਣੀ ਸ਼ੁਰੂ ਕਰ ਦੇ। ਹੁਣ ਉਹ ਮਾੜੀ ਮਾੜੀ ਅਫੀਮ ਖਾਣੀ ਸ਼ੁਰੂ ਕੀਤੀ, ਫੇਰ ਗੱਲ ਉੱਥੇ ਆ ਗਈ ਵੀ ਹੱਥਾਂ ਨਾਲ ਮਾਰੀਆਂ ਗੰਢਾਂ ਤੇ ਖੋਲ੍ਹਣੀਆਂ ਪੈਣੀਆਂ ਮੂੰਹ ਦੇ ਨਾਲ। ਹੁਣ ਉਹ ਬੰਦੇ ਉਲਝ ਗਏ। ਅੱਗੇ ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਜਿੱਦੇ ਅਸੀਂ ਪਹਿਲੀ ਵਾਰ ਅਸੀਂ ਕੋਈ ਵੀ ਨਸ਼ਾ ਕੀਤਾ, ਚਾਹੇ ਦਾਰੂ ਦਾ ਸੀ, ਭੁੱਕੀ, ਡੋਡੇ, ਸਮੈਕ, ਜਿਹੜੇ ਵੀ ਨਸ਼ੇ, ਚਾਹੇ ਤੰਬਾਕੂ ਦਾ ਸੀਗਾ, ਉਹ ਕਹਿੰਦੇ ਜਦੋਂ ਅਸੀਂ ਪਹਿਲੀ ਵਾਰ ਕੀਤਾ ਬਹੁਤ ਆਨੰਦ ਆਇਆ, ਬਹੁਤ ਸਾਨੂੰ ਲੱਗਿਆ ਵੀ ਇਹ ਚੀਜ਼ ਸਾਡੇ ਮਦਦਗਾਰ ਆ। ਪਰ ਤੁਸੀਂ ਯਕੀਨ ਮੰਨੋ ਅੱਜ ਉਹਨਾਂ ਲੋਕਾਂ ਦੇ ਚਾਹੇ ਉਹਨਾਂ ਨੂੰ ਸਾਲ ਹੋਇਆ, 6 ਮਹੀਨੇ ਹੋਏ ਆ, 3 ਮਹੀਨੇ ਹੋਏ ਆ, ਉਹ ਕਹਿੰਦੇ ਸਾਨੂੰ ਪਤਾ ਲੱਗ ਗਿਆ ਸੀ ਵੀ ਅਸੀਂ ਇਸ ਹੱਦ ਤੱਕ ਐਡਿਕਟ ਹੋ ਚੁੱਕੇ ਆ ਵੀ ਸਾਡੇ ਤੋਂ ਇੱਕ ਪੈੜ ਨਹੀਂ ਪੱਟੀ ਜਾਣੀ, ਇੱਕ ਪਲਾਂਘ ਨਹੀਂ ਪੱਟੀ ਜਾਣੀ, ਜਾਂ ਇੱਕ ਆਪਾਂ ਕਹਿ ਲਓ ਵੀ ਇੱਕ ਸਟੈਪ ਨਹੀਂ ਸਾਡੇ ਤੋਂ ਮੂਵ ਹੋ ਪਾ ਰਿਹਾ ਬਾਡੀ ਦੇ ਵਿੱਚ, ਕਿਉਂਕਿ ਪੇਨ ਇੰਨੀ ਜ਼ਿਆਦਾ ਹੋਣ ਲੱਗ ਜਾਂਦੀ ਆ ਜੇ ਅਸੀਂ ਸਵੇਰੇ ਉੱਠ ਕੇ ਕਾਰਡ ਡੋਡੇ ਦਾ ਨਾ ਲਾਈਏ, ਜੇ ਅਸੀਂ ਸਵੇਰੇ ਉੱਠ ਕੇ ਅਫੀਮ ਵੱਟ ਕੇ ਨਾ ਖਾਈਏ, ਤੇ ਜੇ ਅਸੀਂ ਸਵੇਰੇ ਉੱਠ ਕੇ ਤੰਬਾਕੂ, ਸਿਗਰਟ, ਜਰਦਾ ਜਾਂ ਚਿੱਟਾ ਨਾ ਲਾਈਏ ਜਾਂ ਅਫੀਮ, ਡੋਡੇ, ਭੁੱਕੀ ਨਾ ਖਾਈਏ, ਸਾਨੂੰ ਟੱਟੀ ਨਹੀਂ ਆਉਂਦੀ। ਜੇ ਅਸੀਂ ਟੱਟੀ ਨਹੀਂ ਜਾਂਦੇ, ਉਹ ਜਿਹੜਾ ਘੁਮਾਣ ਸਾਡੇ ਜਾਂ ਜਿਹੜਾ ਉਹ ਘੁੱਬ, ਜਿਹੜਾ ਗੈਸ ਦਾ ਆਪਾਂ ਸਮਝੋ ਗੁਬਾਰਾ ਸਾਡੇ ਢਿੱਡ ਦੇ ਵਿੱਚ ਬਣ ਜਾਂਦਾ, ਉਹਦੇ ਕਰਕੇ ਸਾਡਾ ਸਿਰ ਦੁਖਦਾ, ਸਰੀਰ ਦੁਖਦਾ। ਉਹਦੇ ਚੱਕਰ 'ਚ ਅਸੀਂ ਆਪਦੀ ਡੋਜ਼ ਫੇਰ ਵਧਾ ਲੈਂਦੇ ਵੀ ਸ਼ਾਇਦ ਅਫੀਮ ਸਾਡੀ ਮਦਦ ਕਰ ਦੇਵੇ। ਸਾਰੀ ਦਵਾਈਆਂ ਦਾ ਬਾਪੂ ਅਸੀਂ ਮੰਨ ਲਿਆ ਵੀ ਸਾਡਾ ਜਿਹੜਾ ਅਸੀਂ ਨਸ਼ਾ ਕਰ ਰਹੇ ਉਹੀ ਆ, ਪਰ ਇਹ ਹੈ ਗੱਲ ਸਭ ਤੋਂ ਵੱਡੀ ਝੂਠ, ਔਰ ਉਹਦੇ ਕਰਕੇ ਹੀ ਉਹ ਐਡਿਕਟ ਹੋ ਜਾਂਦੇ ਆ। ਉਹ ਐਡਿਕਸ਼ਨ ਦੇ ਵਿੱਚ ਜਦੋਂ ਉਹਨਾਂ ਨੂੰ ਲੱਗਦਾ ਵੀ ਜਦੋਂ ਠੀਕ ਹੈ ਸ਼ੁਰੂਆਤ ਦੇ ਵਿੱਚ ਤਾਂ ਅਸੀਂ ਥੋੜ੍ਹਾ ਜਿਹਾ ਨਸ਼ਾ ਕੀਤਾ ਤੇ ਸਾਨੂੰ ਲੱਗਿਆ ਵੀ ਸਾਡਾ ਬਲੱਡ ਫਲੋ ਵਧਿਆ, ਡੋਪਾਮਿਨ ਰਿਲੀਜ਼ ਹੋਇਆ ਦਿਮਾਗ ਦੇ ਵਿੱਚ ਤੇ ਸਾਡੀ ਘਰ ਗ੍ਰਸਤੀ ਬਹੁਤ ਪਾਵਰਫੁਲ ਹੋ ਗਈ, ਵਧੀਆ ਹੋ ਗਈ। ਮੇਰਾ ਇੱਕੋ ਹੀ ਸਵਾਲ ਉਹਨਾਂ ਸਾਰੇ ਵੀਰਾਂ ਨੂੰ ਆ ਜਦੋਂ ਸਾਡੇ ਕੋਲੇ ਆਉਂਦੇ ਵੀ ਨੇ, ਤੇ ਹਰ ਐਤਵਾਰ ਅਸੀਂ OPD ਕਰਦੇ ਹਾਂ ਫਰੂਕੀ ਜੀ, ਹਰ ਐਤਵਾਰ ਅਸੀਂ ਤਕਰੀਬਨ 80 ਤੋਂ 90 ਬੰਦੇ ਇਸ ਤਰ੍ਹਾਂ ਦੇ ਮਿਲਦੇ ਹਾਂ ਜਿਹੜੇ ਬੰਦੇ ਕਹਿੰਦੇ ਆ ਜੀ ਅਸੀਂ ਸ਼ੁਰੂ ਤਾਂ ਇਹੀ ਚੱਕਰ 'ਚ ਕੀਤਾ ਸੀਗਾ ਵੀ ਸਾਨੂੰ ਆਨੰਦ ਆਉਂਦਾ, ਤੇ ਸਾਨੂੰ ਲੱਗਦਾ ਵੀ ਅਸੀਂ ਬਹੁਤ ਲੰਬੇ ਟਾਈਮ ਤੱਕ ਗ੍ਰਸਤ ਕਰ ਪਾ ਰਹੇ ਹਾਂ। ਲੇਕਿਨ ਹੁਣ ਹਾਲਾਤ ਕੀ ਨੇ ਵੀ ਜੇ ਪਹਿਲਾਂ ਛੋਟੀ ਗੋਲੀ ਖਾਂਦੇ ਸੀਗੇ ਤਾਂ ਉਦੋਂ ਤਾਂ ਸਾਨੂੰ ਲੱਗਦਾ ਸੀ ਵੀ ਸਾਡੇ ਅੰਦਰ ਪਾਵਰ ਬਣ ਗਈ। ਹੁਣ ਸਾਡੇ ਹਾਲਾਤ ਇਹ ਨੇ ਵੀ ਜੇ ਅਸੀਂ ਛੋਟੀ ਗੋਲੀ ਛੱਡੋ, ਪੂਰਾ ਵੱਡਾ ਬੰਟਾ ਵੀ ਖਾ ਲਈਏ ਤਾਂ ਵੀ ਸਾਡੇ ਅੰਦਰ ਸੁਸਤੀ ਰਹਿੰਦੀ ਆ, ਕੋਈ ਤਾਕਤ ਨਹੀਂ ਆਉਂਦੀ ਹੈਗੀ, ਢੇਰੀ ਢੇਰੀ ਸਰੀਰ ਰਹਿੰਦਾ ਆ।
ਪਰ ਮਾਫ ਕਰਨਾ, ਤੁਹਾਨੂੰ ਮੈਂ ਵਿੱਚੋਂ ਰੋਕ ਰਿਹਾ ਯੋਧਾ ਜੀ, ਪਰ ਬਹੁਤ ਲੋਕ ਤਾਂ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕੋਈ ਨਸ਼ਾ ਵੀ ਨਹੀਂ ਕਰਦੇ, ਪਰ ਫਿਰ ਵੀ ਉਹਨਾਂ ਦਾ ਜਿਹੜੀ ਟੈਂਡ ਹੈ ਫਿਸ਼ੀ ਹੋਇਆ ਪਿਆ ਮਾਮਲਾ।
ਬਿਲਕੁਲ ਬਿਲਕੁਲ। ਇਹਦੇ ਪਿੱਛੇ ਫਰੂਕੀ ਜੀ, ਅਸੀਂ ਜਦੋਂ ਸਾਡੇ ਕੋਲ ਇਹ ਵੀ ਸਿਮਿਲਰ ਸਾਡੇ ਕੋਲ ਐਤਵਾਰ ਨੂੰ ਇੱਕ ਲਾਸਟ ਐਤਵਾਰ ਹੀ ਪਰਸੋਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸਾਡੇ ਕੋਲ ਇੱਕ ਆਏ ਸੀਗੇ ਬਾਈ ਜੀ, ਉਹਨਾਂ ਦੇ ਹਾਲਾਤ ਇਹ ਸੀ ਵੀ ਉਹ ਸਾਲ ਦੇ ਵਿੱਚ ਤਕਰੀਬਨ 3 ਤੋਂ 4 ਵਾਰੀ ਹੀ ਗ੍ਰਸਤ ਕਰਦੇ ਨੇ ਤੇ ਉਹ ਬਾਕੀ ਸਾਰੇ ਵੈਦਾਂ ਤੋਂ ਦਵਾਈਆਂ ਉਹਨਾਂ ਨੇ ਖਾਧੀਆਂ। ਤੇ ਉਹ ਦਵਾਈ ਮੈਂ ਉਹਨਾਂ ਨੂੰ ਇੱਕੋ ਹੀ ਸਵਾਲ ਪੁੱਛਿਆ, ਮੈਂ ਕਿਹਾ ਬਾਈ ਜੀ 30 ਦਿਨ ਇੱਕ ਮਹੀਨੇ ਦੇ, ਤੁਸੀਂ 30 ਦਿਨਾਂ ਦੇ ਵਿੱਚ ਦਵਾਈ ਕਿੰਨੀ ਵਾਰੀ ਖਾਧੀ? ਕਹਿੰਦੇ 30 ਦਿਨ। ਮੈਂ ਕਿਹਾ ਗ੍ਰਸਤ ਕਿੰਨੀ ਵਾਰੀ ਕੀਤਾ? ਕਹਿੰਦਾ ਇਹ ਤਾਂ 3 ਮਹੀਨੇ 'ਚ ਇੱਕ ਵਾਰੀ। ਤੇ ਮੈਂ ਕਿਹਾ ਤੁਸੀਂ ਆਪ ਸੋਚ ਕੇ ਦੇਖੋ ਵੀ ਜਿਹੜੀ ਚੀਜ਼ ਵਾਸਤੇ ਅਸੀਂ ਚੀਜ਼ ਖੁਰਾਕ ਖਾਧੀ, ਅਸੀਂ ਉਸ ਚੀਜ਼ ਨੂੰ ਉੱਥੇ ਹੰਢਾ ਹੀ ਨਹੀਂ ਰਹੇ, ਤੇ ਫਿਰ ਅਸੀਂ ਕਿਵੇਂ ਆਪਦੇ ਆਪ ਨੂੰ ਸਾਬਿਤ ਕਰ ਸਕਾਂਗੇ ਵੀ ਅਸੀਂ ਆਪਦੇ ਆਪ ਨੂੰ ਤੰਦਰੁਸਤ ਰੱਖ ਪਾ ਰਹੇ ਕਿ ਨਹੀਂ।
ਜੀ ਜੀ ਜੀ।
ਤੁਸੀਂ ਯਕੀਨ ਮੰਨੋ, ਮੈਂ ਉਹਨਾਂ ਨੂੰ ਨਾਲ ਦੀ ਨਾਲ 15 ਮਿੰਟ ਦੇ ਵਿੱਚ ਹੀ ਬੈਠੇ ਬੈਠਿਆਂ ਨੂੰ ਮਹਾਰਾਜਾ ਸ਼ਾਹੀ ਸ਼ਰਬਤ ਪਿਆਇਆ। ਮੈਂ ਕਿਹਾ ਹੁਣ ਇਹ ਕੰਮ ਕਰਦੀ ਤੁਹਾਡੇ ਲਿਵਰ ਦੇ ਉੱਤੇ, ਪੇਟ ਜਿਹੜਾ ਆਹ ਮਹਾਰਾਜਾ ਸ਼ਾਹੀ ਸ਼ਰਬਤ ਇਹ ਅਸੀਂ ਡੀ ਐਡਿਕਸ਼ਨ ਦੇ ਵਿੱਚ ਵੀ ਦਿੰਦੇ ਆ, ਘਰ ਗ੍ਰਸਤੀ ਦੀ ਦਿੱਕਤਾਂ ਦੇ ਵਿੱਚ ਵੀ ਦਿੰਦੇ ਆ।
ਮਹਾਰਾਜਾ ਸ਼ਾਹੀ ਸ਼ਰਬਤ ਹਾਂਜੀ,
ਮੈਂ ਕਿਹਾ ਇਹ ਕੰਮ ਕਰਦਾ ਪੇਟ ਦੇ ਉੱਤੇ, ਤੁਸੀਂ ਇਹਨੂੰ ਪੀਣਾ, 15 ਮਿੰਟ ਦੇ ਵਿੱਚ ਤੁਹਾਨੂੰ ਡਕਾਰ ਆ ਜਾਣਾ। ਉਹਨਾਂ ਨੇ ਪੀਤਾ ਜੀ, ਉਹ 15 ਮਿੰਟ 'ਚ ਡਕਾਰ ਆਇਆ। ਉਹ ਬੰਦੇ ਕਹਿੰਦੇ ਵੀ ਵਾਕਈ ਚੀਜ਼ ਕਾਰੀਗਰ ਆ। ਮੈਂ ਕਿਹਾ ਇਹ ਕਾਰੀਗਰ ਤਾਂ ਕਿਉਂਕਿ ਤੁਹਾਡੀ ਖੁਰਾਕ ਹੈਗੀ ਆ। ਹੁਣ ਤੁਸੀਂ ਖੁਰਾਕ ਹੀ ਨਾ ਖਾਓ, ਤੁਹਾਨੂੰ ਦਿੱਕਤ ਪਰੇਸ਼ਾਨੀ ਹੋਵੇ ਹੀ ਨਾ, ਫਿਰ ਮੈਂ ਤੁਹਾਨੂੰ ਕਹਾਂ ਮਹਾਰਾਜਾ ਸ਼ਾਹੀ ਸ਼ਰਬਤ ਪੀਓ, ਫਿਰ ਤਾਂ ਉਹ ਤੁਹਾਡੇ ਪੈਸੇ ਵਿਅਰਥ ਗਏ ਨਾ, ਕੋਈ ਫਾਇਦਾ ਨਹੀਂ ਹੋਇਆ।
ਠੀਕ ਗੱਲ, ਠੀਕ ਠੀਕ।
ਤਾਂ ਮੈਂ ਕਿਹਾ ਉਸੇ ਤਰ੍ਹਾਂ ਜਿਹੜੇ ਘਰ ਗ੍ਰਸਤੀ ਨੂੰ ਲੈ ਕੇ ਦਿੱਕਤਾਂ ਨੇ ਜਾਂ ਨਸ਼ੇ ਛਡਾਉਣ ਦੇ ਵਿੱਚ ਦਿੱਕਤਾਂ ਸਾਨੂੰ ਆਉਂਦੀਆਂ ਨੇ, ਉਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਦਾ ਰੂਲ ਇਹ ਹੈ ਵੀ ਤੁਹਾਨੂੰ ਘਰ ਗ੍ਰਸਤੀ ਦੇ ਵਿੱਚ ਐਕਟਿਵ ਹੋਣਾ ਪੈਣਾ।
ਹੂੰ
ਹੁਣ ਤੁਸੀਂ ਐਕਟਿਵ ਕਿਵੇਂ ਹੋਣਾ ਵੀ ਹਫ਼ਤੇ ਦੇ ਵਿੱਚ ਤੁਸੀਂ ਕੋਸ਼ਿਸ਼ ਕਰਨੀ ਹੈ ਵੀ 3 ਵਾਰੀ ਗ੍ਰਸਤ ਜ਼ਰੂਰ ਕਰੋ, ਵਿਦਆਊਟ ਕੋਈ ਵੀ ਪ੍ਰੋਟੈਕਸ਼ਨ ਯੂਜ਼ ਕੀਤੇ।
ਹੂੰ
ਹੁਣ ਦਵਾਈ ਬੰਦੇ ਨੇ ਖਾਧੀ 365 ਦਿਨ, ਗ੍ਰਸਤ ਕੀਤਾ 10 ਦਿਨ, ਤੇ ਉਹ ਤਰਕ ਨਹੀਂ ਆਪਸ ਦੇ ਵਿੱਚ ਬੈਠਦਾ ਤੇ ਬੰਦੇ ਨੂੰ ਲੱਗਦਾ ਮੇਰੇ ਪੈਸੇ ਹੋ ਗਏ ਵੇਸਟ।
ਹੂੰ
ਤਾਂ ਕਰਕੇ ਅਸੀਂ ਉਹਨਾਂ ਨੂੰ ਪਹਿਲੇ ਦਿਨ ਹੀ ਬੇਨਤੀ ਕਰਦੇ ਵੀ ਤੁਹਾਨੂੰ ਦਵਾਈ ਤਾਂ ਅਸੀਂ ਦੇਵਾਂਗੇ 15 ਦਿਨ ਦੀ, ਰਿਜ਼ਲਟ ਤੁਹਾਨੂੰ 15 ਦਿਨ 'ਚ ਮਿਲ ਜੂਗਾ, ਚਾਹੇ ਨਸ਼ਾ ਛਡਾਉਣ ਦਾ ਹੋਵੇ, ਚਾਹੇ ਤੁਹਾਨੂੰ ਗ੍ਰਸਤੀ ਜੀਵਨ ਦੇ ਵਿੱਚ ਤਾਕਤ ਦਾ ਹੋਵੇ, ਲਿਵਰ ਦੀ ਕੋਈ ਦਿੱਕਤ ਹੋਵੇ, ਕੋਲੇਸਟ੍ਰੋਲ ਦੀ ਕੋਈ ਦਿੱਕਤ ਹੋਵੇ, ਡਾਇਬਟੀਜ਼ ਕਿਸੇ ਬੰਦੇ ਨੂੰ ਹੋਵੇ, ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਅਸੀਂ ਕਹਿੰਦੇ ਵੀ ਰਿਜ਼ਲਟ ਤਾਂ ਤੁਹਾਨੂੰ ਮਿਲੂਗਾ, ਬਟ ਇਹਦੇ ਨਾਲ ਜਿਹੜੀ ਜਿਹੜੀ ਚੀਜ਼ ਤੁਹਾਨੂੰ ਅਸੀਂ ਹੋਰ ਦੱਸ ਰਹੇ ਹਾਂ, ਸਟੈਪ ਬਾਈ ਸਟੈਪ ਤੁਹਾਨੂੰ ਅਸੀਂ ਗਾਈਡ ਕਰ ਰਹੇ ਹਾਂ, ਉਹ ਸਟੈਪ ਤੁਸੀਂ ਜ਼ਰੂਰ ਫੋਲੋ ਕਰਨੇ ਆ।
ਹੂੰ ਜੀ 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 ਜੀ। ਹੂੰ ਠੀਕ ਹੈ, ਠੀਕ ਹੈ ਜੀ
ਜਦੋਂ ਤੁਸੀਂ ਉਹ ਸਟੈਪ ਫੋਲੋ ਕਰਦੇ ਹੋ, ਤੁਹਾਨੂੰ ਰਿਜ਼ਲਟ ਵੀ ਉਸ ਤਰ੍ਹਾਂ ਦੇ ਮਿਲਦੇ ਆ।
ਜੀ ਜੀ। ਅੱਛਾ, ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ ਯੋਧਾ ਜੀ? ਕਿਵੇਂ ਮਿਲਦੇ ਹੋ, ਕਿਸ ਤਰੀਕੇ ਨਾਲ ਮਿਲਦੇ ਹੋ? ਤੁਸੀਂ ਕਹਿ ਰਹੇ ਹੋ ਵੀ ਸੰਡੇ ਨੂੰ OPD ਕਰਦੇ ਹੋ ਤੁਸੀਂ, ਕਿਸ ਵੇਲੇ ਹੁੰਦਾ ਹੈ? ਮਿਲਣ ਦਾ ਕੀ ਜ਼ਰੀਆ ਹੈਗਾ? ਜਿਹੜੇ ਬਾਹਰ ਲੋਕ ਬੈਠੇ ਨੇ ਉਹ ਕਿਵੇਂ ਤੁਹਾਡੇ ਨਾਲ ਕੰਸਲਟ ਕਰਨ?
ਜਿਹੜੇ ਤਾਂ ਇੰਟਰਨੈਸ਼ਨਲ ਸਾਡੇ ਕੋਲ ਪੇਸ਼ੈਂਟ ਇਸ ਟਾਈਮ ਤੇ ਹੈਗੇ ਨੇ ਜੀ, ਉਹਨਾਂ ਦੇ ਨਾਲ ਅਸੀਂ ਕੀ ਕਰਦੇ ਹਾਂ ਵੀ ਅਸੀਂ ਡੇਲੀ WhatsApp ਦੇ ਉੱਤੇ ਅਪਾਇੰਟਮੈਂਟ ਲੈਂਦੇ ਹਾਂ, ਜਿਹਦੇ ਅਸੀਂ ਕੋਈ ਚਾਰਜ ਨਹੀਂ ਲੈਂਦੇ ਹੈਗੇ। ਤੇ ਖਾਸ ਕਰਕੇ ਜਦੋਂ ਉਹ ਕਾਲ ਕਰਦੇ ਆ, ਆਪਦੀ ਸਾਰੀ ਦਿੱਕਤ ਪਰੇਸ਼ਾਨੀ ਦੱਸਦੇ ਆ, ਪਹਿਲਾਂ ਇੱਕ ਟੀਮ ਸਾਡੀ ਆਪਦੀ ਹੈਗੀ ਆ ਜੋ ਕਿ ਵੈਲ ਟ੍ਰੇਨਡ ਆ। ਉਹ ਟ੍ਰੇਨਡ ਟੀਮ ਤੁਹਾਡੀ ਪ੍ਰੋਬਲਮ ਨੂੰ ਪਹਿਲਾਂ ਸਮਝਦੀ ਆ, ਉਸ ਤੋਂ ਬਾਅਦ ਉਹ ਸਾਡੇ ਨਾਲ ਡਿਸਕਸ ਕਰਕੇ ਫਿਰ ਅਸੀਂ ਉਹਨਾਂ ਨੂੰ ਪ੍ਰਿਸਕ੍ਰਾਈਬ ਕਰਦੇ ਆ। ਅਗਰ ਫਰਜ਼ ਕਰ ਲਓ ਤੁਸੀਂ ਕਹਿੰਦੇ ਹੋ ਵੀ ਨਹੀਂ, ਮੈਂ ਜੋਧਾ ਜੀ ਨਾਲ ਹੀ ਗੱਲ ਕਰਨੀ ਆ, ਤਾਂ ਉਹਦੇ ਵਿੱਚ ਕੀ ਹੁੰਦਾ ਵੀ ਥੋੜ੍ਹਾ ਜਿਹਾ ਵੇਟ ਟਾਈਮ ਵੱਧ ਜਾਂਦਾ ਵਾ, ਕਿਉਂਕਿ ਜੇ ਸਾਡੇ ਕੋਲ ਪਹਿਲਾਂ 10 ਪੇਸ਼ੈਂਟ ਨੇ ਤਾਂ ਤੁਹਾਡਾ 11ਵੇਂ ਨੰਬਰ ਤੇ ਜਾ ਕੇ ਨੰਬਰ ਆਊਗਾ, ਤੇ ਤੁਸੀਂ ਉਹ ਵੀ ਕਰ ਸਕਦੇ ਹੋ। ਤਾਂ ਉਹ 74796 22000 ਨੰਬਰ ਹੈ, ਤੁਸੀਂ ਥੱਲੇ ਚਲਾ ਵੀ ਦਿਓ ਉਹਦੇ ਉੱਤੇ। ਤੇ ਦੂਸਰੀ ਗੱਲ, ਜਿਹੜੇ ਬੰਦੇ ਇੱਥੇ ਲੁਧਿਆਣੇ ਵਿਜ਼ਿਟ ਕਰਨਾ ਚਾਹੁੰਦੇ ਨੇ ਤਾਂ ਅਸੀਂ ਹਰ ਐਤਵਾਰ, ਹਰ ਸੰਡੇ ਨੂੰ ਸਵੇਰੇ ਦੁਪਹਿਰੇ 2 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਇੱਥੇ ਮਿਲਦੇ ਹਾਂ।
ਜੀ।
ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਪਿਛਲੀ ਵਾਰ ਵੀ ਸਾਡੇ ਨਾਲ ਇਹ ਦਿੱਕਤ ਆਉਂਦੀ ਆ, ਹਰ ਵਾਰੀ ਆਲਮੋਸਟ ਦਿੱਕਤ ਆਉਂਦੀ ਆ ਵੀ ਬੰਦੇ ਕਹਿੰਦੇ ਨੇ ਵੀ ਜੀ ਅਸੀਂ ਸੰਡੇ ਆਪਦਾ ਮਨਾਉਣਾ ਵੀ ਆ ਤੇ ਅਸੀਂ ਨਾਲ ਆਪਦੀ ਦਵਾਈ ਵੀ ਲੈਣ ਵਾਸਤੇ ਤੁਹਾਡੇ ਕੋਲੇ ਆਏ ਆ, ਤਾਂ ਸਾਡਾ ਟਾਈਮ ਜ਼ਿਆਦਾ ਨਾ ਲੱਗੇ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ, ਤੁਸੀਂ ਪਲੀਜ਼ ਆਪਦੀ ਪਹਿਲਾਂ ਕਾਲ ਕਰਕੇ ਸਾਡੀ ਟੀਮ ਨੂੰ ਅਵੇਅਰ ਕਰ ਦਿਓ ਵੀ ਤੁਸੀਂ ਇੰਨੇ ਵਜੇ ਤੱਕ ਪਹੁੰਚਣਾ ਵਾ, ਤਾਂ ਜੋ ਅਸੀਂ ਤੁਹਾਡੇ ਵਾਸਤੇ ਸਾਰੀਆਂ ਚੀਜ਼ਾਂ ਅਕੋਰਡਿੰਗਲੀ ਅਰੇਂਜ ਕਰ ਲਈਏ।
ਠੀਕ ਹੈ।
ਇਸ ਤਰ੍ਹਾਂ ਨਾ ਹੋਵੇ ਵੀ ਤੁਸੀਂ ਆ ਵੀ ਜਾਓ ਤੇ ਤੁਹਾਡੇ ਅੱਗੇ 20-25 ਬੰਦਾ ਬੈਠਾ ਹੋਵੇ ਤੇ ਤੁਹਾਨੂੰ ਤਕਰੀਬਨ ਘੰਟਾ ਸਵਾ ਘੰਟਾ ਵੇਟ ਕਰਨੀ ਪਵੇ, ਤਾਂ ਕਿ ਤੁਹਾਡਾ ਟਾਈਮ ਵੀ ਕੀਮਤੀ ਹੈ, ਸਾਡਾ ਟਾਈਮ ਵੀ ਕੀਮਤੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਯੋਧਾ ਸਿੰਘ, ਜਿਨ੍ਹਾਂ ਨੇ ਬੜੀਆਂ ਖੂਬਸੂਰਤ ਗੱਲਾਂ ਨੇ ਜਿਹੜੇ ਘਰ ਗ੍ਰਸਤੀ ਨਾਲ ਸੰਬੰਧਿਤ ਕੀਤੀਆਂ ਔਰ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਪ੍ਰੋਬਲਮਸ ਹੈਗੀਆਂ ਨੇ, ਜਦੋਂ ਅਸੀਂ ਸ਼ੁਰੂਆਤ ਕਰ ਲੈਂਦੇ ਹਾਂ ਤਾਂ ਉਹਦੇ ਵਿੱਚੋਂ ਨਿਕਲਣਾ ਬੜਾ ਔਖਾ ਹੋ ਜਾਂਦਾ ਹੈ। ਅਜਿਹੇ ਦੇ ਵਿੱਚ ਯੋਧਾ ਜੀ ਹੋਰਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਨੁਸਖੇ ਨੇ, ਫਾਰਮੂਲੇ ਨੇ, ਮਹਾਰਾਜਾ ਸ਼ਾਹੀ ਸ਼ਰਬਤ ਦਾ ਸਹਾਰਾ ਹੈ ਜਿਹੜੇ ਅਸੀਂ ਕਹਿ ਲਈਏ ਕਿ ਲੋਕ ਲੈ ਸਕਦੇ ਨੇ ਔਰ ਆਪਣੀ ਜ਼ਿੰਦਗੀ ਹੈਗੀ ਹੈ 40-45 ਦਿਨਾਂ ਦੇ ਵਿੱਚ ਲਗਭਗ, ਕਿਉਂਕਿ ਜਦੋਂ ਬੰਦਾ ਗ੍ਰਹਿ ਗ੍ਰਸਤੀ ਦੇ ਵਿੱਚੋਂ ਕਾਮਯਾਬ ਨਹੀਂ ਹੁੰਦਾ, ਨਸ਼ਿਆਂ ਵਾਲੇ ਪਾਸੇ ਪੈ ਜਾਂਦਾ, ਤਾਂ ਅਜਿਹੇ ਦੇ ਵਿੱਚ ਲੀਵਰ ਦੇ ਉੱਤੇ ਸਭ ਤੋਂ ਜ਼ਿਆਦਾ ਕੰਮ ਕਰਨਾ ਹੁੰਦਾ ਹੈ ਤੇ ਲੀਵਰ ਹੀ ਇੱਕ ਇਸ ਤਰ੍ਹਾਂ ਦੀ ਚੀਜ਼ ਹੈਗੀ ਹੈ ਜਿਹਨੇ ਸਾਰੇ ਰਸ, ਸਾਰੀਆਂ ਚੀਜ਼ਾਂ ਤੁਹਾਡੀਆਂ ਸੈੱਟ ਕਰਨੀਆਂ ਨੇ। ਔਰ ਯੋਧਾ ਜੀ ਹੋਰਾਂ ਦਾ ਕਹਿਣਾ ਹੈ ਕਿ 45 ਦਿਨਾਂ ਦੇ ਵਿੱਚ ਵਿੱਚ ਜਿਹੜੀਆਂ ਲੀਵਰ ਦੀਆਂ ਰਿਪੋਰਟਾਂ ਨੇ ਤੁਹਾਡੀਆਂ ਬਦਲ ਸਕਦੀਆਂ ਨੇ। ਫਿਲਹਾਲ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੇਣਾ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਜ਼ਰੂਰਤ ਹੈ ਔਰ ਤੁਹਾਨੂੰ ਲੱਗਦਾ ਹੈ ਕਿ ਜੇਕਰ ਮਿਲ ਕੇ ਤੁਸੀਂ ਆਪਣੀ ਦਿੱਕਤ ਪਰੇਸ਼ਾਨੀ ਹੱਲ ਕਰਵਾਉਣਾ ਚਾਹੁੰਦੇ ਹੋ ਤਾਂ ਗਿੱਲਾਂ ਵਾਲੀ ਨਹਿਰ ਦੇ ਉੱਤੇ ਜਿੱਥੇ ਪਹਿਲੇ ਹੀ ਪੁਲ ਹੈਗਾ, ਅਗਰ ਅਸੀਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਜਾਈਏ ਤਾਂ ਬਿਲਕੁਲ ਜੜ੍ਹਾਂ ਦੇ ਵਿੱਚ ਜਿਹੜੀ ayurveda ਦੇ ਵੱਡੇ ਵੱਡੇ ਬੋਰਡ ਤੁਹਾਨੂੰ ਲੱਗੇ ਜਿਹੜੇ ਉਹ ਦਿਖਾਈ ਦੇ ਜਾਣਗੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ OPD ਹੈ ਇੱਥੇ ਜਿਹੜੀ ਸੰਡੇ ਨੂੰ ਉਹ ਕੀਤੀ ਜਾਂਦੀ ਹੈ, ਤੁਸੀਂ ਕਿਸੇ ਵੀ ਵੇਲੇ ਕਾਲ ਕਰਕੇ ਇੱਥੇ ਪਹੁੰਚ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।